ਚੱਦਰ ਵਿਛਾਓ ਇੱਥੇ, ਚੱਦਰ, ਇਹਨੂੰ ਬੰਦ ਕਰਾਉਣਾ ਪੀਜ਼ੇ ਨੂੰ ਜਾਂ ਮਾਫੀ ਦਾ ਮੈਂ ਚਾਹੀਦਾ।
ਬਿਲਕੁਲ, ਤਸਵੀਰਾਂ ਦਿਖਾ ਰਹੇ ਤੁਹਾਨੂੰ ਜਲੰਧਰ ਦੇ ਕੁੱਲੜ ਪੀਜ਼ੇ ਦੀਆਂ।
ਪਹੁੰਚ ਚੁੱਕੀਆਂ ਨੇ।
ਮੇਰਾ ਨਾਮ ਹੈ ਰਮਨਦੀਪ ਸਿੰਘ ਮੰਗੂ ਮੱਠ। ਮੈਂ ਨਾ ਸਾਨੂੰ ਪਰਚੇ ਦੀ ਪਰਵਾਹ ਆ, ਨਾ ਸਾਨੂੰ ਕਿਸੇ ਚੀਜ਼ ਦੀ ਪਰਵਾਹ ਆ। ਅਸੀਂ ਖੜੀਦਾ ਸੱਚਾਈ ਤੇ। ਇਸ ਬੰਦੇ ਨੇ ਪਹਿਲਾਂ ਤਾਂ ਸਰਦਾਰਾਂ ਦਾ ਨਾਮ ਖਰਾਬ ਕੀਤਾ, ਠੀਕ ਆ। ਉਹ ਸਾਨੂੰ ਇੰਨਾ ਅਸੀਂ ਸ਼ਰਮ ਸਾਨੂੰ ਆਈ ਆਪਣੇ ਆਪ ਤੇ ਵੀ ਇਹਨੇ ਇੰਨੀ ਕੁ ਬੇਇੱਜ਼ਤੀ ਸਾਡੀ ਕਰਾਈ। ਉਸ ਤੋਂ ਬਾਅਦ ਇਹਨੇ ਹੁਣ ਇੱਕ ਕਹਿ ਦਿੱਤਾ ਆ, ਹੁਣ ਇਹਦਾ ਤੁਸੀਂ ਬਿਆਨ ਸੁਣ ਹੀ ਲਿਆ ਆ, ਇਹਨੇ ਸਾਰੀ ਦੁਨੀਆ ਨੂੰ ਕਹਿਤਾ ਇਹ ਦੁਨੀਆ ਬੜੀ ਭੈੜੀ। ਕਿੱਡੀ ਵੱਡੀ ਗੱਲ ਇਹਨੇ ਕਹੀ ਆ ਵੀ ਕੰਮ ਹਰਕਤਾਂ ਤੂੰ ਕਰ ਰਿਹਾ ਆ, ਸਰਦਾਰਾਂ ਦੇ ਨਾਂ ਦੇ ਉੱਤੇ ਤੂੰ ਕਲੰਕ ਆ, ਤੂੰ ਕੋਈ ਸਰਦਾਰ ਨਹੀਂ ਆ। ਬਿਗ ਬੌਸ ਜਾਣ ਦੇ ਕਰਕੇ ਤੂੰ ਇਹ ਸਾਰਾ ਆਪਣਾ ਖੇਡ ਰਚਾਇਆ ਆ। ਤੇਰੀ ਦੁਕਾਨ ਤੇ ਸ਼ੌਪ ਦੇ ਬਾਹਰ ਖੜੇ ਆ, ਤੇਰੀ ਸ਼ੌਪ ਬੰਦ ਕਰਾ ਦਾਂਗੇ, ਮਾਫੀ ਮੰਗ ਲਾ। ਐਦਾਂ ਦੀ ਵੀਡੀਓ ਕਦੀ ਵੀ ਨਹੀਂ ਤੂੰ ਪਾਉਣੀ ਹੈਗੀ, ਕਿਉਂਕਿ ਆਪਾਂ ਇਹ ਵੀਡੀਓ ਕਿਉਂ ਪਾ ਰਹੇ ਆ, ਕਿਉਂ ਆਪਾਂ ਸਾਰੀ ਦੁਨੀਆ ਨੂੰ ਕਹਿ ਰਹੇ ਆ, ਕੀ ਕਹਿ ਰਹੇ ਆ ਆਪਾਂ, ਕੀ ਮੈਸੇਜ ਦੇ ਰਹੇ ਆ? ਇਹ ਸਾਰਿਆਂ ਨੂੰ ਕਹਿ ਰਿਹਾ, ਕਿਸੇ ਇੱਕ ਨੂੰ ਨਹੀਂ ਕਹਿ ਰਿਹਾ, ਸਾਰਿਆਂ ਨੂੰ ਕਹਿ ਰਿਹਾ ਆ। ਇਹਦੇ ਵਿੱਚ ਹਿੰਦੂ, ਮੁਸਲਿਮ, ਸਿੱਖ, ਈਸਾਈ ਸਾਰੇ ਹੀ ਆ ਗਏ ਆ।
ਤੇ ਹੁਣ ਬਾਬਾ ਜੀ, ਤੁਸੀਂ ਇੱਥੇ ਪਹੁੰਚੇ ਹੋ, ਮਿਲੇ ਤੁਹਾਨੂੰ?
ਉਹ ਮਿਲੇ ਹੀ ਨਹੀਂ। ਉਹਨਾਂ ਨੇ ਜਿਹੜੇ ਸਟਾਫ ਆ, ਉਹਨੂੰ ਕਿਹਾ ਵੀ ਨੰਬਰ ਦੇ, ਵੀ ਅਸੀਂ ਕੋਈ ਐਕਸ਼ਨ ਕਰ ਦਾਂਗੇ। ਮੈਂ ਅੱਧੇ ਘੰਟੇ ਦਾ ਟਾਈਮ ਦੇਣਾ, ਪਰ ਘੰਟਾ ਟਾਈਮ ਹੈਗਾ ਹੈ ਉਹਨਾਂ ਦੇ ਕੋਲੋਂ ਦੀ ਦੇ ਦੇਣ, ਠੀਕ ਹੈ, ਨਹੀਂ ਤਾਂ ਮੈਂ ਵੀ ਉਹ ਐਕਸ਼ਨ ਕਰ ਦਾਂਗੇ, ਫਿਰ ਆਪਣੇ ਆਪ ਹੀ ਸਾਰੇ ਭੱਜੇ ਹੋਣਗੇ।
ਨੰਬਰ ਤੇ ਟਰਾਈ ਕਰਦੇ, ਨੰਬਰ ਬੰਦ ਆ ਰਿਹਾ।
ਜਿਸ ਤਰ੍ਹਾਂ ਵੀਡੀਓ 'ਚ ਅਪਸ਼ਬਦ ਬੋਲੇ ਗਏ ਆ।
ਹੈਂ?
ਵੀਡੀਓ ਦੇ ਵਿੱਚ ਅਪਸ਼ਬਦ ਬੋਲੇ ਗਏ ਆ।
ਹਾਂ, ਬੋਲੇ।
ਗਾਲ ਤਾਂ ਕੱਢੀ ਜਾ।
ਹਾਂ, ਬਿਲਕੁਲ।
ਤੇ ਉਹ ਵੀਡੀਓ ਡਿਲੀਟ ਕਰਾਉਣ ਲਈ ਵੀ ਕਿਹਾ ਜਾ ਰਿਹਾ।
ਮੈਂ ਉਹੀ ਕਹਿੰਦਾ, ਉਹਨੂੰ ਡਿਲੀਟ ਕਰਾਉਣ ਉਹਨੂੰ। ਇਹ ਕੀ ਸ਼ਬਦ ਬੋਲਦੇ ਪਏ ਵੀ ਤੁਸੀਂ, ਕੀ ਪਬਲਿਸਿਟੀ ਯਾਰ, ਤੁਸੀਂ ਕੋਈ ਸ਼ਰਮ ਕਰ ਲਓ, ਤੁਸੀਂ ਸਰਦਾਰ ਬੰਦੇ ਹੋ। ਪਹਿਲਾਂ ਤੁਸੀਂ ਪਹਿਲਾਂ ਸਰਦਾਰਾਂ ਦੀ ਬਦਨਾਮੀ ਕਰਾਤੀ, ਹੁਣ ਤੁਸੀਂ ਸਾਰੀ ਦੁਨੀਆ ਨੂੰ ਕਹਿ ਰਹੇ ਹੋ, ਸਾਰੀ ਦੁਨੀਆ ਨੂੰ ਕਹਿ ਰਹੇ ਹੋ। ਮੈਂ ਤਾਂ ਹੈਰਾਨ ਹੈ ਵੀ ਹੁਣ ਉਹ ਇੱਥੇ ਮੈਨੂੰ ਮਿਲਿਆ ਨਹੀਂ, ਕਹਿੰਦੇ ਜੈਪੁਰ ਗਿਆ ਆ। ਤੇ ਮੈਂ ਕਹਿੰਦਾ ਵੀ ਕੋਈ ਵੀ ਇਦਾਂ ਦੀ ਦੁਕਾਨ ਨਹੀਂ, ਕੋਈ ਵੀ ਇਦਾਂ ਦਾ ਸਟਾਫ ਨਹੀਂ, ਕੋਈ ਵੀ ਇਦਾਂ ਦੀ ਲੋਕੇਸ਼ਨ ਨਹੀਂ ਹੁੰਦੀ ਹੈਗੀ ਵੀ ਜਿਹੜਾ ਕਿ ਦੁਕਾਨ ਦੇ ਉੱਤੋਂ ਪਿੱਛੋਂ ਨੈਟਵਰਕ ਨਾ ਹੋਵੇ। ਹਰੇਕ ਦੀ ਪਿੱਛੇ ਲੋਕੇਸ਼ਨ ਹੁੰਦੀ ਆ। ਇਹ ਸਟਾਫ ਨੂੰ ਸਾਰਾ ਪਤਾ ਹੈ, ਉਹਨਾਂ ਨੂੰ ਐ ਆ ਵੀ ਇਹ ਬਾਬੇ ਆਏ ਆ, ਚੱਲ ਜਾਣਗੇ। ਅਸੀਂ ਉੱਦਾਂ ਜਾਣ ਵਾਲੇ ਹੈ ਨਹੀਂ, ਅਸੀਂ ਦਰੀ ਵਿਛਾ ਕੇ ਬੈਠਣ ਲੱਗੇ ਇੱਥੇ। ਹਾਂਜੀ।
ਬਿਲਕੁਲ ਜੀ, ਕੁੱਲੜ ਪੀਜ਼ਾ ਦੇ ਬਾਹਰ ਦੀਆਂ ਤਸਵੀਰਾਂ ਦਿਖਾ ਰਿਹਾ ਤੁਹਾਨੂੰ।
ਨੂੰ ਦੇਣਾ ਚਾਹੁੰਦੇ ਆ ਸਾਰਿਆਂ ਨੂੰ ਕਿ ਜਿਹੜੇ ਗੰਦੀ ਗਾਇਕੀ ਗਾ ਰਹੇ ਆ, ਗੰਦੇ ਮੰਦੇ ਗਾਣੇ ਗਾ ਰਹੇ ਆ, ਉਹ ਬੰਦ ਹੋ ਜਾਓ, ਬਾਜ਼ ਆ ਜਾਓ। ਉਹਨਾਂ ਦੀਆਂ ਵੀ ਲੱਤਾਂ ਚੰਗੀ ਤਰ੍ਹਾਂ ਤੋੜਾਂਗੇ। ਉਹਨਾਂ ਦੇ ਸੰਗੀ ਵੀ ਨਾਲ ਪਹੁੰਚ ਹੀ ਗਏ ਆ। ਇਹਨਾਂ ਦੇ ਸਾਹਮਣੇ ਅਸੀਂ ਸਮਝਾ ਕੇ ਗਏ ਸੀ, ਹੌਸਲਾ ਦੇ ਗਏ ਚੰਗੀ ਤਰ੍ਹਾਂ ਕਿ ਗੁਰਮੁਖਾ ਕੋਈ ਨਹੀਂ, ਜੋ ਲੰਘ ਗਿਆ ਸਮਾਂ ਲੰਘ ਗਿਆ, ਆਉਣ ਵਾਲੇ ਸਮੇਂ ਧਿਆਨ ਰੱਖਣਾ। ਪਰ ਇਹ ਤਾਂ ਬਹੁਤ ਹੀ ਜ਼ਿਆਦਾ, ਚਲੋ ਤੁਸੀਂ ਸਿੰਪਲ ਮੇਰੇ ਹਿਸਾਬ ਦੇ ਨਾਲ ਜੇ ਸਿਰ ਦੇ ਉੱਤੇ ਸੁੰਦਰ ਦਸਤਾਰ ਆ ਸਾਡੇ, ਦਾੜ੍ਹਾ ਪ੍ਰਕਾਸ਼ ਆ, ਫਿਰ ਤਾਂ ਲੰਡੀ ਪੁੱਚੀ ਗਾਣਿਆਂ ਤੇ ਵੀਡੀਓ ਪਾਉਣ ਦਾ ਮਤਲਬ ਨਹੀਂ ਬਣਦਾ, ਕਿਉਂਕਿ ਦਸਤਾਰ ਆ ਸਿਰ ਦੇ ਉੱਤੇ, ਇੱਕੋ ਜਿਹਾ ਪਹਿਰਾਵਾ ਦੋਨਾਂ ਦਾ ਹੋਵੇ ਤਾਂ ਜ਼ਿਆਦਾ ਚੰਗੀ ਗੱਲ ਹੈ। ਸਹਿਜ ਅਰੋੜਾ ਵੀ ਉਹ ਗਲਤ ਤਰੀਕੇ ਦੇ ਨਾਲ ਚੱਲਦੇ ਆ ਹਜੇ ਵੀ, ਪਰ ਜੇ ਸਾਨੂੰ ਇਹ ਅਸੀਂ ਜਦੋਂ ਵਿਚਾਰ ਕਰਕੇ ਪਹੁੰਚੇ, ਸਾਨੂੰ ਇਹ ਹੁਣ ਠੋਕਰ ਵੱਜੀ ਬਹੁਤ ਵੱਡੀ, ਆਉਣ ਵਾਲੇ ਸਮੇਂ ਤੇ ਵਧੀਆ ਢੰਗ ਦੇ ਨਾਲ ਦੁਨੀਆ ਦੇ ਸਾਹਮਣੇ ਆਉਣਗੇ। ਪਰ ਸਾਨੂੰ ਇਹ ਵਿਸ਼ਵਾਸ ਨਹੀਂ ਹੋਇਆ ਦੇਖ ਕੇ, ਜਦੋਂ ਮੈਂ ਦੇਖੀ ਵੀਡੀਓ ਸਾਨੂੰ ਸਿੰਘਾਂ ਨੇ ਪਾਈ, ਉਹਨਾਂ ਨੇ ਪਾਈ ਜਿਨ੍ਹਾਂ ਨੇ ਸਾਨੂੰ ਆਉਣ ਤੋਂ ਰੋਕਿਆ ਸੀ, ਆਉਣ ਤੋਂ ਬਾਅਦ ਵੀ ਸਾਡਾ ਵਿਰੋਧ ਹੋਇਆ, ਬਾਹਰਲੇ ਮੁਲਕਾਂ ਤੱਕ ਸਾਡਾ ਵਿਰੋਧ ਹੋਇਆ। ਤੁਸੀਂ ਜਾ ਕੇ ਗਲਤ ਕੀਤਾ। ਅੱਜ ਵੀ ਸਾਡੀਆਂ ਵੀਡੀਓ ਇੰਟਰਨੈਟ ਤੇ ਹਨ, ਅੱਜ ਵੀ ਉਹਨਾਂ ਉੱਤੇ ਤੁਸੀਂ ਕਮੈਂਟ ਟਿੱਪਣੀਆਂ ਪੜ੍ਹ ਸਕਦੇ ਹੋ। ਲੋਕਾਂ ਨੇ ਕਿਹਾ ਤੁਸੀਂ ਗਲਤ ਕੀਤਾ ਜਾ ਕੇ ਉੱਥੇ, ਪਰ ਅਸੀਂ ਕਿਹਾ ਨਹੀਂ, ਸਾਡਾ ਫਰਜ਼ ਸੀ ਹੌਸਲਾ ਦੇਣਾ। ਪਰ ਸਾਡੇ ਹੌਸਲਾ ਦੇਣ ਦਾ ਮਤਲਬ ਇਹ ਨਹੀਂ ਕਿ ਜੀ ਜੋ ਮਰਜ਼ੀ ਕਰੋ, ਬਾਅਦ ਚੋਂ ਵੀ ਅਸੀਂ ਤੁਹਾਡੇ ਨਾਲ ਆ। ਨਹੀਂ, ਗਲਤ ਕੰਮ ਦੇ ਅਸੀਂ ਨਾਲ ਨਹੀਂ। ਜੇ ਕੋਈ ਡਿੱਗਦਾ ਹੈ, ਉਹਨੂੰ ਅਸੀਂ ਚੱਕਦੇ ਆ। ਜੇ ਕੋਈ ਸਿਰ ਤੇ ਹੀ ਚੜ੍ਹਨ ਨੂੰ ਕਰੇ, ਉਹਨੂੰ ਫਿਰ ਘੁਮਾ ਕੇ ਥੱਲੇ ਵੀ ਸਾਨੂੰ ਸੁੱਟਣਾ ਆਉਂਦਾ।
ਜੇ ਉਹਨਾਂ ਵੱਲੋਂ ਨਹੀਂ ਮਾਫੀ ਨਾ ਮੰਗੀ ਗਈ ਤਾਂ
ਫਿਰ ਮਾਫੀ ਨਾ ਮੰਗੀ ਗਈ, ਫਿਰ ਛਿੱਤਰ ਤਾਂ ਹੈ ਹੀ ਹੈ।
ਖਾਲਸਾ ਮੰਗਾ ਸਕਦਾ ਹੈ। ਖਾਲਸਾ ਤੇ ਬੈਠਿਆਂ 'ਚ ਵੱਡੇ ਤੋਂ ਵੱਡੇ ਅਫਸਰ ਨੂੰ ਮੰਗਾ ਸਕਦਾ। ਜਦੋਂ ਰੋਡ ਹੈ ਨਾ 2 ਮਿੰਟ ਜਾਮ, ਦੁਕਾਨ ਹੋਈ ਬੰਦ, ਉਹਨਾਂ ਦੀਆਂ ਨਿਕਲ ਗਈਆਂ ਚੀਕਾਂ। ਸਾਡੇ ਸਿੱਖ ਧਰਮ ਤੇ ਅੱਗੇ ਬਦਨਾਮ ਕੀਤਾ ਜਾ ਰਿਹਾ। ਸਾਡੇ ਸਿੱਖ ਧਰਮ ਦੇ ਵੀ ਆਗੂ, ਮੈਂ ਕਹਿਣ ਤੋਂ ਗੁਰੇਜ਼ ਨਹੀਂ ਕਰਾਂਗਾ, ਵੱਡੇ ਵੱਡੇ ਮਸਲਿਆਂ 'ਚ ਆ ਕੇ ਮੀਟਿੰਗਾਂ ਕਰ ਲੈਂਦੇ ਆ, ਵੱਡੇ ਵੱਡੇ ਢਿੱਡ ਕੱਢ ਕੇ ਬਹਿ ਜਾਂਦੇ ਆ, ਵੱਡੇ ਵੱਡੇ ਸ੍ਰੀ ਸਭਾ ਪੜ੍ਹ ਲੈਂਦੇ ਆ। ਇਹੋ ਜਿਹੇ ਮੁੱਦੇ ਕਿਹਨਾਂ ਨੇ ਸੰਭਾਲਣੇ ਆ? ਤੇ ਜਿਹੜੇ ਇਹੋ ਜਿਹੇ ਮੁੱਦੇ ਸੰਭਾਲਦੇ ਆ, ਉਹਨਾਂ ਨਾਲ ਤੁਰਨ ਨੂੰ ਤਿਆਰ ਨਹੀਂ ਹੁੰਦੇ। ਜੇ ਸਾਡੀ ਸਰਮੌਰ ਸੰਸਥਾ ਹੀ ਕਾਇ ਜੋਗੀ ਹੋਵੇ ਨਾ, ਸਤਿਕਾਰਯੋਗ ਅਕਾਲ ਤਖਤ ਸਾਹਿਬ ਮੈਂ ਨਮਸਤਾ ਕਰਦੇ ਉੱਥੇ, ਪਰ ਇਹ ਬਾਦਲ ਦਲ ਦੀਆਂ ਜੇਬਾਂ ਚੋਂ ਜਥੇਦਾਰ ਨਿਕਲੇ ਤੇ ਉੱਥੇ ਪ੍ਰਧਾਨ ਨਿਕਲੇ। ਜੇ ਉਹ ਸਾਡੇ ਕਿਤੇ ਸਿੰਘਾਂ ਚੋਂ ਕੋਈ ਖਾਲਸੇ ਚੋਂ ਇੱਕ ਵੀ ਬਹਿ ਜੇ ਨਾ, ਤੇ ਬੰਦੇ ਦੇ ਪੁੱਤ ਦੁਨੀਆ ਸਾਰੀ ਤੇ ਬਣਾ ਕੇ ਦੱਸ ਦੇਵੇ ਕਿ ਸਿੱਖਾਂ ਦੀ ਰਹਿਨੁਮਾਈ ਕਿੱਦਾਂ ਹੁੰਦੀ ਆ। ਪਰ ਇਹਨਾਂ ਨੇ ਗਦਰ ਗੰਦ ਪਾਤਾ, ਤਾਂ ਹੀ ਇਹੋ ਜਿਹੇ ਸੂਆਂ ਉੱਠਦੀਆਂ ਨੇ ਤੇ ਉਹਨਾਂ ਨੂੰ ਮੂੰਹ ਜਿਹੜੇ ਦੰਬਣੇ ਆ ਨਾ, ਉਹ ਖਾਲਸੇ ਨੂੰ ਆਉਂਦੇ ਆ। ਇਸੇ ਕਰਕੇ ਇਹ ਖਾਲਸਾ ਇਸੇ ਕਰਕੇ ਤੁਰਿਆ ਵਾ ਕਿ ਅਸੀਂ ਉਹਨਾਂ ਦੀ ਹੁਣ ਤੱਕ ਪਰਵਾਹ ਕੀਤੀ, ਹੁਣ ਨਹੀਂ ਅਸੀਂ ਪਰਵਾਹ ਕਰਦੇ।
ਬਾਬਾ ਜੀ, ਗਾਇਕਾਰਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਹੈ ਕੋਈ, ਗਾਇਕਾਰਾਂ ਤੇ?
ਬਿਲਕੁਲ।
ਜਿਹੜੇ ਗਾਉਂਦੇ ਆ ਇਦਾਂ ਦੇ ਗਾਣੇ।
ਬਿਲਕੁਲ।
ਰੋਂਗ ਚੱਲਦਾ, ਉਹ ਸਾਰੇ ਤੇ ਕਾਰਵਾਈ ਹੋਣੀ ਚਾਹੀਦੀ
ਤੇ ਬਾਬਾ ਜੀ, ਇੱਥੇ ਆਉਣ ਤੋਂ ਪਹਿਲੇ ਤੁਹਾਡੀ ਗੱਲਬਾਤ ਹੋਈ ਕੋਈ ਫੋਨ ਤੇ ਇਹਨਾਂ ਨਾਲ ਜਾਂ ਕੰਟੈਕਟ ਹੋਇਆ ਤੁਹਾਡਾ?
ਬਿਲਕੁਲ ਗੱਲਬਾਤ ਨਹੀਂ ਹੋਈ। ਸਾਨੂੰ ਬਾਹਰੋਂ ਕਾਲਾਂ ਆਈਆਂ, ਬਾਹਰੋਂ ਵੀਡੀਓ ਆਈਆਂ, ਵੇਖ ਕੇ ਮਨ ਦੁਖੀ ਹੋਇਆ। ਲੋਕੀ ਇਹਨਾਂ ਦੀ ਵੀਡੀਓ ਅਟੈਚ ਕਰਕੇ ਨਾ ਨਾਲ ਤੇ ਦੁੱਖ ਜ਼ਾਹਰ ਕਰ ਰਹੇ ਆ ਵੀ ਅਸੀਂ ਤਾਂ ਤੁਹਾਡੇ ਨਾਲ ਇੰਨਾ ਚੰਗਾ ਕੀਤਾ, ਅਸੀਂ ਦੁਨੀਆ ਦੀ ਪਰਵਾਹ ਨਾ ਕਰਦੇ ਹੋਏ ਤੁਹਾਡੇ ਨਾਲ ਖੜੇ, ਅੱਜ ਤੁਸੀਂ ਸਾਨੂੰ ਰੋਂਗ ਸ਼ਬਦ, ਸਾਨੂੰ ਗੰਦੀਆਂ ਗਾਲਾਂ ਕੱਢ ਰਹੇ ਹੋ ਤੇ ਇਹ ਮਤਲਬ ਤੁਹਾਡੇ ਲਈ ਚੰਗੀ ਗੱਲ ਨਹੀਂ। ਉਹਨਾਂ ਲੋਕਾਂ ਦੀਆਂ ਕਾਲਾਂ ਆਈਆਂ ਦਰਦ ਲੈ ਕੇ ਅੱਜ।
ਤੇ ਜਿਹੜੇ ਲੋਕ ਇਹਨਾਂ ਦਾ ਸਾਥ ਦੇ ਰਹੇ ਸੀਗੇ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਜਿਹੜੇ ਲੋਕ ਇਹਨਾਂ ਦਾ ਸਾਥ ਦੇ ਰਹੇ ਸੀ, ਹੁਣ ਮੈਂ ਉਹਨਾਂ ਲੋਕਾਂ ਨੂੰ ਇਹ ਗੱਲ ਕਹਿਣੀ ਚਾਹੁੰਦਾ ਵਾਂ ਵੀ ਤੁਸੀਂ ਇਹ ਸਾਥ ਦੇਣ ਦਾ ਨਤੀਜਾ ਵੇਖ ਲਿਆ। ਇਹ ਹੁਣ ਤੁਸੀਂ ਕਹਿ ਰਹੇ ਹੋ ਨਾ ਸਾਨੂੰ ਕਿ ਅਸੀਂ ਸਾਥ ਦਿੱਤਾ ਤੇ ਇਹਨਾਂ ਨੇ ਨਮਕ ਹਰਾਮੀ ਕੀਤੀ, ਸਾਡੇ ਸਾਥ ਦੇਣ ਦਾ ਗਲਤ ਪਰਿਣਾਮ ਨਿਕਲਿਆ। ਇਸੇ ਕਰਕੇ ਕੋਈ ਬਹੁਤੀ ਵਾਰੀ ਕਿਸੇ ਨੂੰ ਸਮਝਾਉਂਦਾ ਨਹੀਂ, ਸਾਥ ਦੇਣੋਂ ਲੋਕ ਹਟ ਜਾਂਦੇ ਨੇ ਕਿ ਜਿਹੜੇ ਕੁੱਤੇ ਦੀ ਪੂਛ ਆ, ਕੁੱਤੇ ਦੀ ਪੂਛ ਹੀ ਰਹਿੰਦੀ, ਉਹ ਕਦੀ ਸਿੱਧੀ ਨਹੀਂ।
ਬਾਬਾ ਜੀ, ਲੱਗਦਾ ਇਹਨਾਂ ਨੂੰ ਗਿਲਟੀ ਫੀਲ ਹੋ ਰਹੀ ਕਿ ਇਹ ਇੰਨਾ ਕੁਝ ਵੀਡੀਓ ਵਾਇਰਲ ਹੋਣ ਤੋਂ ਬਾਅਦ?
ਨਹੀਂ ਜੀ, ਬਿਲਕੁਲ ਨਹੀਂ।
ਵੀਡੀਓ ਪੈਣ ਦਾ ਮਤਲਬ ਹੀ ਨਹੀਂ ਸੀ।
ਮਤਲਬ ਹੀ ਨਹੀਂ।
ਹੈ ਨਾ? ਜੇ ਫੀਲ ਹੋਇਆ ਹੁੰਦਾ, ਹੁਣ ਜਿਨ੍ਹਾਂ ਨੇ ਸਾਥ ਦਿੱਤਾ, ਹਮਦਰਦੀ ਜਤਾਈ, ਬਣਦੀ ਸੀ ਉਦੋਂ, ਅਸੀਂ ਵੀ ਨਾਲ ਖੜੇ, ਬਣਦਾ ਸੀ ਉਦੋਂ। ਪਰ ਹੁਣ ਜਿਨ੍ਹਾਂ ਨੇ ਸਾਥ ਦਿੱਤਾ ਸੀ, ਸਾਰਿਆਂ ਨੂੰ ਮੈਸੇਜ ਦਿੰਦੇ ਆ, ਸੁਨੇਹਾ ਦਿੰਦੇ ਆ, ਸਾਰੇ ਹੀ ਕੰਟੈਕਟ ਇਹਨਾਂ ਦੇ ਨਾਲ ਕਰਕੇ ਚੰਗੀ ਤਰ੍ਹਾਂ ਲਾਹਨਤਾਂ
ਇੱਕ ਗੱਲ ਮੈਂ ਹੋਰ ਕਹਿ ਦੇਣੀ ਚਾਹੁੰਦਾ, ਅੱਗੇ ਤੇ ਲੋਕਾਂ ਨੂੰ ਸ਼ੱਕ ਸੀ ਨਾ ਕਿ ਵੀਡੀਓ ਕਿਸੇ ਨੇ ਵਾਇਰਲ ਕਰ ਦਿੱਤੀ ਆ ਜਾਂ ਇਹਨਾਂ ਕੋਲ ਗਲਤੀ ਹੋ ਗਈ ਆ, ਪਰ ਇਹੋ ਜਿਹੀਆਂ ਕਰਤੂਤਾਂ ਵੇਖ ਕੇ ਮੈਂ ਗਰੰਟੀ 100% ਕਹਿ ਸਕਦਾ ਕਿ ਵੀਡੀਓ ਇਹਨਾਂ ਖੁਦ ਬਣਾ ਕੇ ਇਹਨਾਂ ਨੇ ਆਪ ਵਾਇਰਲ ਕੀਤੀ ਆ। ਇਹਦੇ ਪਿੱਛੇ ਮਕਸਦ ਕੀ ਹੈ ਇਹਨਾਂ ਦਾ, ਕਿੰਨੀ ਕੁ ਗਿਰੀ ਸੋਚ ਵਾ, ਉਹ ਵਾਹਿਗੁਰੂ ਜਾਣਦਾ ਜਾਂ ਇਹ ਜਾਣਦੇ ਆ।
ਤੇ ਬਾਬੇ, ਕਿੰਨੀ ਦੇਰ ਤੱਕ ਇੱਥੇ ਏਦਾਂ ਹੀ
ਅਸੀਂ ਇੱਥੇ ਹੀ ਆ ਜੀ ਆਪਣੇ ਖਾਲਸੇ ਦੀ ਪਿੱਛੇ ਤੱਕ, ਜਿੰਨਾ ਚਿਰ ਸਾਨੂੰ ਪਿੱਛੋਂ ਹੁਕਮ ਨਹੀਂ ਆਉਂਦਾ, ਜਿਨ੍ਹਾਂ ਦੇ ਬੱਧੇ ਆਏ ਆ ਵੱਡੇ ਮਹਾਂਪੁਰਖਾਂ ਦਾ ਨਹੀਂ ਆਉਂਦਾ, ਖਾਲਸਾ ਇੱਥੇ ਰਹੂਗੀ। ਜਿੰਨਾ ਚਿਰ ਕੋਈ ਸਪਸ਼ਟੀਕਰਨ ਨਹੀਂ ਆਉਂਦਾ, ਗੱਲ ਨਹੀਂ ਹੁੰਦੀ, ਓਨਾ ਚਿਰ ਅਸੀਂ ਇੱਥੇ ਪਹਿਰੇ।
ਤੇ ਹੁਣ ਇਹਨਾਂ ਸਟਾਫ ਨੇ ਤੁਹਾਡੀ ਗੱਲਬਾਤ ਕਰਾਈ ਉਹਨਾਂ ਨਾਲ ਜਾਂ ਕੁਝ?
ਸਟਾਫ ਨੇ ਗੱਲਬਾਤ ਕੀਤੀ, ਆਪ ਕੀਤੀ ਖੁਦ। ਇਹਨਾਂ ਦੀ ਮੈਡਮ ਨਾਲ ਵੀ ਹੋਈ, ਉਹ ਕਹਿੰਦੀ ਉਹ ਜੈਪੁਰ ਗਏ ਨੇ, ਉਹਨਾਂ ਕੱਲ੍ਹ ਨੂੰ ਆ ਜਾਣਾ ਵਾ। ਸਟਾਫ ਨੇ ਗੱਲ ਕਰਾਉਣ ਦੀ ਕੋਸ਼ਿਸ਼ ਕੀਤੀ, ਮੁੜ ਕੇ ਉਹਨਾਂ ਨੇ ਕਿਹਾ ਵੀ ਤੁਸੀਂ ਆਹ ਕਾਲ ਕਰ ਲਓ, ਨੰਬਰ ਲੈ ਲਓ। ਜਦੋਂ ਅਸੀਂ ਉਹ ਨੰਬਰ ਤੋਂ ਕਾਲ ਕੀਤੀ, ਗੱਲ ਕਰਨ ਦਾ ਕੋਸ਼ਿਸ਼ ਕੀਤੀ, ਇਹਨਾਂ ਦਾ ਸੁੱਚ ਆਫ ਆ ਰਿਹਾ। ਉਹਨਾਂ ਨੂੰ ਪਤਾ ਲੱਗ ਗਿਆ ਕਿ ਸਿੰਘ ਪਹੁੰਚ ਗਏ, ਸਟਾਫ ਨੇ ਦੱਸ ਦਿੱਤਾ ਹੋਇਆ। ਉਸ ਤੋਂ ਬਾਅਦ ਉਹਨੇ ਸੁੱਚ ਆਫ ਕਰ ਲਿਆ।
ਠੀਕ ਹੈ ਜੀ।
ਆ ਜਿਹੜੀ ਤੁਸੀਂ ਨਮੂਨੇ ਤੌਰ ਤੇ ਵੀਡੀਓ ਦੇਖੋ, ਆਹ ਵਾਲੀ ਵੀਡੀਓ ਹੈ ਜਿੱਥੇ ਇਹ ਸਿਰਫ ਸੈਂਪਲ ਹੈ।
ਬਾਬਾ ਜੀ, ਇਹਦੇ ਵਿੱਚ ਦੁਨੀਆ ਦਾ ਕੀ
ਹਾਏ ਰੇ ਦੁਨੀਆ ਕੈਸੀ ਜੇ ਕਿਆ ਕਿਆ ਰੰਗ ਦਿਖਾਏ, ਦੁਨੀਆ ਬੜੀ ਭੈਣ ਚੋਦ। ਇਹ
ਦੁਨੀਆ ਦਾ ਕੀ ਕਸੂਰ ਹੈ?
ਦੁਨੀਆ ਦਾ ਕੀ ਕਸੂਰ ਹੈ ਇਹਦੇ ਵਿੱਚ? ਵੀਡੀਓ ਇਹਨਾਂ ਵੱਲੋਂ।
ਤੁਸੀਂ ਕਸੂਰ ਕੀਤਾ ਤੇ ਤੁਸੀਂ ਕਸੂਰ ਦੀ ਸਜ਼ਾ ਭੁਗਤੀ, ਤੇ ਸਾਡਾ ਕੀ ਕਸੂਰ ਜਿੰਨਾ ਤੁਹਾਡੀ ਹੈਲਪ ਕੀਤੀ ਸਾਰੇ ਲੋਕਾਂ ਨੇ? ਕਸੂਰ ਹੁਣ ਉਹਨਾਂ ਦਾ ਕੱਢ ਰਹੇ ਆ।
ਨਮੂਨਾ ਹੀ ਦਿਖਾਇਆ ਛੋਟੀ ਜਿਹੀ, ਕਈ ਸਾਡੇ ਕੋਲ ਵੀਡੀਓ ਪਹੁੰਚੀਆਂ ਹੋਈਆਂ ਜਿਹੜੀਆਂ ਮਤਲਬ ਗਲਤ ਜਿਹੜਾ ਤਰੀਕੇ ਦੇ ਨਾਲ ਉਹ ਗਾਣਿਆਂ ਦੇ ਉੱਤੇ ਵੀਡੀਓ ਜਿਹੜੀਆਂ ਪਾਈਆਂ ਹੋਈਆਂ ਸਾਰਿਆਂ ਨੂੰ। ਇਹਨਾਂ ਕੱਲਾ ਸਹਿਜ ਰੋੜੇ ਨੂੰ ਨਹੀਂ, ਇਹ ਗੁਰਪ੍ਰੀਤ ਕੌਰ ਨੂੰ ਨਹੀਂ ਕੱਲਾ, ਅਸੀਂ ਉਹਨਾਂ ਨੂੰ ਵੀ ਸੁਨੇਹਾ ਦੇ ਰਹੇ ਜਿਹੜੇ ਅੱਜ ਦੇ ਸਮੇਂ ਉੱਤੇ ਇੰਸਟਾਗ੍ਰਾਮ ਤੇ, ਆਮ ਫੇਸਬੁੱਕਾਂ ਤੇ, ਸਾਰੀ ਜਗ੍ਹਾ ਗਲਤ ਗਾਣਿਆਂ ਉੱਤੇ ਦਸਤਾਰਾਂ ਸਜਾ ਕੇ ਜਿਹੜੀਆਂ ਬੱਚੀਆਂ ਜੋ ਵੀ ਕਰ ਰਹੀਆਂ ਐਕਟਿੰਗ ਆ, ਉਹ ਬਿਲਕੁਲ ਗਲਤ ਕਰ ਰਹੀਆਂ। ਇਹੋ ਜਿਹਾ ਕੰਮ ਨਾ ਕਰੋ, ਗੰਦੇ ਗੀਤਾਂ ਦੇ ਉੱਤੇ ਗੁਰੂ ਸਾਹਿਬ ਦੀ ਸਿੱਖੀ ਨੂੰ ਨਾ ਬਦਨਾਮ ਕਰੋ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।